ਫਤਿਹਗੜ ਚੂੜੀਆਂ ਦੇ ਪਿੰਡ ਸਮਰਾਏ ਵਾਪਰ ਗਿਆ ਵੱਡਾ ਦੁਖਾਂਤ। 11ਵੀਂ ਚ ਪੜ੍ਹਦੇ ਨੌਜਵਾਨ ਦੇ ਬੁਲਟ ਨੂੰ ਥਾਰ ਨੇ ਮਾਰੀ ਟੱਕਰ। ਟੱਕਰ ਇੰਨੀ ਜ਼ਬਰਦਸਤ ਸੀ ਕਿ ਬੁਲਟ ਜ਼ੋਰਦਾਰ ਧਮਾਕੇ ਨਾਲ ਸੜ ਕੇ ਹੋਇਆ ਸੁਆਹ। ਨੌਜਵਾਨ ਦੀ ਮੌਕੇ ਤੇ ਹੋਈ ਮੌਤ। ਫਤਿਹਗੜ ਚੂੜੀਆਂ ਅੰਮ੍ਰਿਤਸਰ ਰੋਡ ਸੋਈਆਂ ਵਿਖੇ ਵਾਪਰਿਆ ਹਾਦਸਾ। 10 ਦਿਨ ਪਹਿਲਾਂ ਹੀ 10ਵੀਂ ਚੋਂ ਪਾਸ ਹੋ ਕੇ 11ਵੀਂ ਚ ਹੋਇਆ ਸੀ ਨੌਜਵਾਨ। PTE ਦੀਆਂ ਕਲਾਸਾਂ ਲਗਾਉਣ ਜਾਂਦਾ ਸੀ ਅੰਮ੍ਰਿਤਸਰ। ਬੀਤੀ ਰਾਤ ਫਤਿਹਗੜ ਚੂੜੀਆਂ ਦੇ ਨਜ਼ਦੀਕ ਅਤੇ ਹਲਕਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਸਮਰਾਏ ਦਾ ਵਾਸੀ 11ਵੀਂ ਚ ਪੜ੍ਹਦਾ ਸੁਖਮਨਪ੍ਰੀਤ ਸਿੰਘ ਪੁੱਤਰ ਮੇਜਰ ਸਿੰਘ, ਜਿਸ ਦੀ ਇੱਕ ਸੜਕ ਹਾਦਸੇ 'ਚ ਮੌਤ ਹੋ ਜਾਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਪਿੰਡ ਸਮਰਾਏ ਦੇ ਸਰਪੰਚ ਚਰਨਜੀਤ ਸਿੰਘ ਅਤੇ ਮ੍ਰਿਤਕ ਨੌਜਵਾਨ ਦੇ ਚਾਚਾ ਜਸਵਿੰਦਰ ਸਿੰਘ ਕਾਲਾ ਅਤੇ ਰਿਸ਼ਤੇਦਾਰ ਨੇ ਦੱਸਿਆ ਕਿ ਸੁਖਮਨਪ੍ਰੀਤ ਸਿੰਘ ਆਪਣੇ ਬੁਲਟ ਮੋਟਰਸਾਈਕਲ ਉੱਪਰ ਪਿੰਡ ਸਮਰਾਏ ਤੋਂ ਅੰਮ੍ਰਿਤਸਰ ਵਾਲੇ ਪਾਸੇ ਪਿੰਡ ਬੱਲ ਕਲਾਂ ਨੂੰ ਜਾ ਰਿਹਾ ਸੀ ਅਤੇ ਜਦ ਉਹ ਪਿੰਡ ਸੋਹੀਆਂ ਦੇ ਅੱਡੇ ਨਜ਼ਦੀਕ ਪਹੁੰਚਿਆ ਤਾਂ ਅੱਗੋਂ ਆ ਰਹੀ ਥਾਰ ਨੇ ਜ਼ੋਰਦਾਰ ਟੱਕਰ ਮਾਰੀ, ਜਿਸ ਨਾਲ ਇੱਕ ਜ਼ੋਰਦਾਰ ਧਮਾਕਾ ਹੋਇਆ ਤੇ ਬੁਲਟ ਮੋਟਰਸਾਈਕਲ ਨੂੰ ਅੱਗ ਲੱਗ ਗਈ ਅਤੇ ਸੁਖਮਨਪ੍ਰੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਜ਼ਿਕਰਯੋਗ ਹੈ, ਸੁਖਮਨਪ੍ਰੀਤ ਸਿੰਘ ਨੇ 10 ਦਿਨ ਪਹਿਲਾਂ 10ਵੀਂ ਪਾਸ ਕੀਤੀ ਸੀ ਅਤੇ 11ਵੀਂ 'ਚ ਹਰਦੋਰਵਾਲ ਦਾਖਲ ਹੋਣਾ ਸੀ। ਉਹਨਾਂ ਦੱਸਿਆ ਕਿ ਸੁਖਮਨਪ੍ਰੀਤ ਸਿੰਘ PTE ਦੀਆਂ ਅੰਮ੍ਰਿਤਸਰ ਕਲਾਸਾਂ ਲਗਾ ਰਿਹਾ ਸੀ ਤਾਂ ਜੋ ਉਹ ਬਾਹਰ ਜਾ ਸਕੇ, ਪਰ ਉਸ ਤੋਂ ਪਹਿਲਾਂ ਹੀ ਉਸ ਦੀ ਮੌਤ ਹੋ ਗਈ। ਸੁਖਮਨਪ੍ਰੀਤ ਸਿੰਘ ਦੀ ਮੌਤ ਨਾਲ ਪੂਰਾ ਇਲਾਕਾ, ਪਿੰਡ ਅਤੇ ਪਰਿਵਾਰ ਦੁੱਖ 'ਚ ਡੁੱਬਾ ਹੈ ਤੇ ਪਰਿਵਾਰ ਦਾ ਪਿੱਛੇ ਰੋ ਰੋ ਕੇ ਬੁਰਾ ਹਾਲ ਹੈ।
ਫਤਿਹਗੜ ਚੂੜੀਆਂ ਤੋਂ 4 ਕਿਲੋਮੀਟਰ ਦੂਰ ਹੈ ਤੇ ਹਲਕਾ ਡੇਰਾ ਬਾਬਾ ਨਾਨਕ ਦੇ ਅਧੀਨ ਪੈਂਦੇ ਪਿੰਡ ਸਮਰਾਏ ਕਲਾਂ ਦਾ ਨੌਜਵਾਨ, ਜੋ ਕਿ 11ਵੀਂ ਕਲਾਸ ਦਾ ਵਿਦਿਆਰਥੀ ਸੀ, ਬੀਤੀ ਸ਼ਾਮ ਬੁਲਟ ਮੋਟਰਸਾਈਕਲ ਤੇ ਅੰਮ੍ਰਿਤਸਰ ਵਾਲੇ ਪਾਸੇ ਪਿੰਡ ਬਲ ਕਲਾਂ ਨੂੰ ਆਪਣੇ ਰਿਸ਼ਤੇਦਾਰਾਂ ਕੋਲ ਜਾ ਰਿਹਾ ਸੀ ਤਾਂ ਰਸਤੇ ਵਿੱਚ ਸੋਹੀਆਂ ਕਲਾਂ ਦੇ ਨਜ਼ਦੀਕ ਅੱਗੋਂ ਆ ਰਹੀ ਥਾਰ ਗੱਡੀ, ਜੋ ਕਿ ਉਸ ਤੇ ਬੁਲਟ ਮੋਟਰਸਾਈਕਲ ਨੂੰ ਟੱਕਰ ਮਾਰਦੀ ਹੈ ਤੇ ਟੱਕਰ ਇੰਨੀ ਜ਼ਬਰਦਸਤ ਹੁੰਦੀ ਹੈ ਕਿ ਮੌਕੇ ਤੇ ਹੀ ਬੁਲਟ ਮੋਟਰਸਾਈਕਲ ਨੂੰ ਇੱਕ ਜ਼ਬਰਦਸਤ ਧਮਾਕੇ ਦੇ ਰੂਪ ਵਿੱਚ ਅੱਗ ਲੱਗ ਜਾਂਦੀ ਹੈ ਤੇ ਮੌਕੇ ਤੇ ਹੀ ਨੌਜਵਾਨ ਸੁਖਮਨਪ੍ਰੀਤ ਸਿੰਘ, ਜੋ ਕਿ ਕੁਝ ਦਿਨ ਪਹਿਲਾਂ ਹੀ 10ਵੀਂ ਦੇ ਰਿਜ਼ਲਟ ਤੋਂ ਫਸਟ ਡਿਵੀਜ਼ਨ ਵਿੱਚ ਪਾਸ ਹੋਇਆ ਸੀ, ਅਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ। ਪਰਿਵਾਰ ਦਾ ਇੱਥੇ ਰੋ ਰੋ ਕੇ ਬੁਰਾ ਹਾਲ ਹੈ। ਪਿੰਡ ਸਮਰਾਏ ਪਹੁੰਚੇ ਹਾਂ, ਜਿੱਥੇ ਕਿ ਪਰਿਵਾਰ ਅਤੇ ਇਲਾਕਾ ਪਿੰਡ ਪੂਰਾ ਸ਼ੋਕ ਵਿੱਚ ਡੁੱਬਾ ਹੈ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਜਿਨ੍ਹਾਂ ਤੇ ਕਿ ਦੁੱਖਾਂ ਦਾ ਪਹਾੜ ਟੁੱਟ ਗਿਆ। ਤਾਂ ਇਹ ਵੀ ਦੱਸ ਦਈਏ ਕਿ ਇਹ ਜਿਹੜਾ ਨੌਜਵਾਨ ਜਿਹਦੀ ਮੌਤ ਹੋਈ ਆ, ਇਹ PTE ਕਰ ਰਿਹਾ ਸੀ, ਬਾਹਰ ਜਾਣ ਦੀ ਤਿਆਰੀ ਸੀ ਅਤੇ PTE ਦੀਆਂ ਕਲਾਸਾਂ ਅੰਮ੍ਰਿਤਸਰ ਲਗਾ ਰਿਹਾ ਸੀ। PTE ਦੀ ਕਲਾਸ ਲਾ ਕੇ ਉਹ ਪਿੰਡ ਆਉਂਦਾ ਹੈ, ਪਿੰਡ ਤੋਂ ਫਿਰ ਉਹ ਆਪਣੇ ਰਿਸ਼ਤੇਦਾਰ ਬੱਲ ਕਲਾਂ ਨੂੰ ਰਵਾਨਾ ਹੁੰਦਾ ਤੇ ਰਸਤੇ ਵਿੱਚ ਸੋਹੀਆਂ ਦੇ ਨਜ਼ਦੀਕ ਥਾਰ ਗੱਡੀ ਜਿਹੜੀ ਆ ਉਸ ਨੂੰ ਜ਼ਬਰਦਸਤ ਟੱਕਰ ਮਾਰਦੀ ਹੈ, ਬੁਲਟ ਮੋਟਰਸਾਈਕਲ ਨੂੰ ਅੱਗ ਲੱਗ ਜਾਂਦੀ ਹੈ। ਮੌਕੇ ਤੇ ਜਿਹੜੇ ਲੋਕ ਸੀ ਉਹਨਾਂ ਦਾ ਕਹਿਣਾ ਹੈ ਕਿ ਇਹ ਨੌਜਵਾਨ 10 ਫੀਟ ਉੱਪਰ ਖੰਭੇ ਨਾਲ ਟਕਰਾ ਕੇ ਫਿਰ ਹੇਠਾਂ ਡਿੱਗਦਾ, ਜਿਸ ਨਾਲ ਇਸ ਦੀ ਮੌਕੇ ਤੇ ਮੌਤ ਹੋ ਜਾਂਦੀ। ਪਰਿਵਾਰ ਦਾ ਪਿੱਛੇ ਰੋ ਰੋ ਕੇ ਬੁਰਾ ਹਾਲ ਹੈ। ਇਲਾਕਾ, ਪਿੰਡ ਅਤੇ ਪਰਿਵਾਰ ਆ ਜਿਹੜਾ ਪੂਰੇ ਸ਼ੋਕ 'ਚ ਡੁੱਬਾ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਕੀ ਲੱਗਦਾ ਸੀ ਜਿਹੜਾ ਡੈਥ ਹੋਈ?
ਭਤੀਜਾ ਮੇਰੇ ਵੱਡੇ ਭਰਾ ਦਾ।
ਕਿਸ ਤਰ੍ਹਾਂ, ਕੀ ਗੱਲ ਹੋਈ?
ਜਾਂਦਾ ਸੀ ਅੰਮ੍ਰਿਤਸਰ, ਜਾਂਦਾ PTE ਕਰਨ। ਉੱਥੋਂ 4 ਕੁ ਵਜੇ ਆ ਗਿਆ ਸੀ। ਸਾਨੂੰ ਸਵੇਰੇ ਕਹਿੰਦਾ ਸੀ ਵੀ ਮੈਂ ਜਾਣਾ ਵਾ ਨਾਨਕੇ, ਸਾਡੇ ਨਾਨਕੇ ਜਾਣਾ ਹੈ, ਮਤਲਬ ਆਪਣੇ ਡੈਡੀ ਦੇ ਨਾਨਕੇ।
ਅੱਛਾ।
ਉੱਥੇ ਪ੍ਰੇਮ ਬੜਾ ਕਰਦੇ ਤੇ ਜਾਂਦਾ, ਅੱਗੇ ਵੀ ਚਲ ਜਾਂਦਾ ਸੀ। 4 ਵਜੇ ਆ ਗਿਆ ਤੇ ਆਣ ਕੇ ਮੁੜ ਕੇ ਫੇਰ ਘਰ ਨਹੀਂ ਆਇਆ।
ਪਹਿਲਾਂ PTE ਇੱਕ ਵਾਰ ਅੰਮ੍ਰਿਤਸਰੋਂ ਆ ਗਿਆ ਵਾ?
ਇੱਕ ਵਾਰ ਅੰਮ੍ਰਿਤਸਰੋਂ ਆ ਗਿਆ ਵਾ, ਦੋਵੇਂ ਮੁੰਡੇ, ਇੱਕ ਹੋਰ ਜਾਂਦਾ ਸੀ, ਇਕੱਠੇ ਆਏ, ਉਹਨੂੰ ਘਰ ਛੱਡ ਕੇ ਫੇਰ ਫਤਿਹਗੜ੍ਹ ਚਲ ਗਿਆ ਵਾ, ਘਰ ਨਹੀਂ ਆਇਆ। ਮੁੜ ਕੇ ਬੁਲਟ ਮੋਟਰਸਾਈਕਲ ਲੈ ਕੇ ਵਟਾ ਕੇ ਮੁੰਡੇ ਨਾਲ ਚਲ ਗਿਆ। 8:45 ਵਜੇ ਸਾਨੂੰ ਫੋਨ ਆਇਆ ਰਾਤੀ।
ਰਾਤੀ? ਤੇ ਇਹ ਇੱਥੇ ਕਿਹੜੇ ਪਿੰਡ ਜਾਣ ਡਿਆ ਸੀ?
ਜਾਣਾ ਇਹਨੇ ਬੱਲੀ ਸੀ।
ਅੱਛਾ।
ਬੱਲ।
ਬਲ ਕਲਾਂ।
ਹਾਂਜੀ।
ਬੁਲਟ ਮੋਟਰਸਾਈਕਲ ਸੀ?
ਬੁਲਟ ਮੋਟਰਸਾਈਕਲ ਸੀ। ਫੋਨ ਸਾਨੂੰ ਆਇਆ ਇਹਦੀ ਮੰਮੀ ਨੂੰ, ਇਹਦੇ ਫੋਨ ਤੋਂ ਫੋਨ ਕੀਤਾ ਕਿਸੇ ਨੇ ਇਹ ਆ ਬੱਚਾ ਤੁਹਾਡਾ ਕੀ ਲੱਗਦਾ ਵਾ? ਮੈਂ ਕਿਹਾ ਬੇਟਾ ਮੇਰਾ। ਉਹਨੇ ਵੀ ਇਸ ਤਰ੍ਹਾਂ ਐਕਸੀਡੈਂਟ ਹੋ ਗਿਆ ਵਾ ਇਹਦਾ, ਸੋਈਆਂ ਮੰਡੀ ਦੇ ਉਰਲੇ ਬੰਨੇ ਜਿਹੜੀ ਮਜੀਠੇ ਨੂੰ ਸੜਕ ਮੁੜਦੀ ਉੱਥੇ ਥਾਰ ਗੱਡੀ 'ਚ ਵੱਜਾ। ਗਏ ਆ ਦਵਾ ਦਵ।
ਥਾਰ ਨੇ ਟੱਕਰ ਮਾਰੀ?
ਥਾਰ ਗੱਡੀ ਨਾਲ ਵੱਜਾ, ਅਗਲੇ ਬੰਨੇ ਵੱਜਾ। ਪਤਾ ਨਹੀਂ ਉੱਥੇ ਮੋੜ ਤੇ ਹੋਇਆ ਵਾ। ਮੋਟਰਸਾਈਕਲ ਨੂੰ ਤੇ ਵੱਜ ਕੇ ਅੱਗ ਲੱਗ ਗਈ ਬੁਲਟ ਨੂੰ। ਉਹ ਲੋਕਾਂ ਮਿੱਟੀ ਮੁੱਟੀ ਪਾ ਕੇ ਉਹਨੂੰ ਬੁਝਾਇਆ। ਇਹ ਥੋੜਾ ਉੱਚਾ ਚੁੱਕ ਕੇ ਬਲੇ ਨੂੰ ਵੱਜਾ, ਤੇ ਫੇਰ ਡਿੱਗ ਪਿਆ ਥੱਲੇ ਨੂੰ। ਲੋਕਾਂ ਚੁੱਕਿਆ। ਹੁਣ ਪਤਾ ਨਹੀਂ ਉਹ ਗੱਡੀ ਵਾਲੇ ਨਾਲ ਹੀ ਕਿ ਜਾਂ ਨਹੀਂ, ਗੱਡੀ ਤੇ ਉੱਥੇ ਹੀ ਮੁੜ ਕੇ। ਜਿੰਨੇ ਚਿਰ ਨੂੰ ਅਸੀਂ ਗਏ ਆ, ਸਾਨੂੰ ਜਾਂਦਿਆਂ ਨੂੰ ਤੇ ਖਤਮ ਹੀ।
ਹਸਪਤਾਲ ਲੈ ਗਏ?
ਹਸਪੀਟਲ, ਨੀਲਕੰਠ ਹਸਪੀਟਲ ਹੀ, ਉਹਦੇ ਬਾਹਰ ਹੀ, ਅੰਦਰ ਤੇ ਨਹੀਂ।
ਚਲੋ ਬਾਹਰ ਹੀ ਕਹਿਤਾ।
ਬਾਹਰ ਹੀ ਜਾਂ ਸਾਡੇ ਜਾਂਦਿਆਂ ਨੂੰ ਤੇ ਬਾਹਰ ਹੀ, ਅੰਦਰ ਨਹੀਂ।
ਥਾਰ ਗੱਡੀ ਵਾਲੇ ਕੌਣ?
ਥਾਰ ਗੱਡੀ ਵਾਲੇ ਜਿਹੜੇ ਉਹ ਉਦੋਂ ਤੱਕ ਤੇ ਅਣਪਛਾਤੇ ਸੀ ਤੇ ਹੁਣ ਅੱਜ ਪਤਾ ਲੱਗਾ ਵੀ ਉਹ ਕੋਈ ਲਹਿਰ ਕੇ ਪਿੰਡ ਆ ਉੱਥੋਂ ਦੇ। ਜਾਂਦਾ ਸੀ।
ਪੀਟੀ ਦੀ ਤਿਆਰੀ ਕਰ?
ਪੀਟੀ ਦੀ ਕਰਦਾ ਸੀ, ਥੋੜਾ ਪੜ੍ਹਾਈ 'ਚ ਵੀ ਸੀ ਤੇ ਆਂਦਾ ਮੈਂ
ਤੇ ਦਸਵੀਂ ਐਤਕਾਂ ਦਸਵੀਂ ਥੋੜੇ ਦਿਨ ਹੋਏ ਰਿਜ਼ਲਟ ਆਇਆ।
ਥੋੜਾ ਟਾਈਮ ਵੱਧ। ਐਤਕਾਂ ਹੋ ਦਸਵੀਂ ਕੀਤੀ ਉਸ ਤਰ੍ਹਾਂ ਤੇ।
10 ਦਿਨ।
ਆਹੋ, ਕਹਿੰਦਾ ਮੈਂ ਪੀਟੀ ਕਰਨੀ ਆ। ਤੇ ਮੈਂ ਕਿਹਾ ਹਜੇ ਤੇ ਟਾਈਮ ਬੜਾ। ਕਹਿੰਦਾ ਨਹੀਂ ਚਾਚਾ, ਮੇਰੇ ਕੋਲ ਮਸਾਂ ਹੀ ਹੋਣੀ ਆ, ਮੈਂ ਸਾਲ ਚ ਮਸਾਂ ਹੀ ਕਰਨੀ ਆ। ਨਹੀਂ ਆਖਿਆ ਕਰ ਲਾ।
10 ਦਿਨ ਪਹਿਲਾਂ ਰਿਜ਼ਲਟ ਆਇਆ ਦਸਵੀਂ?
10 ਦਿਨ ਪਹਿਲਾਂ ਰਿਜ਼ਲਟ ਆਇਆ, 81% ਨੰਬਰ ਆਏ ਆ।
ਤੇ ਹੁਣ ਕਿੱਥੇ ਪੜਦਾ ਸੀ? ਪਲੱਸ 1?
ਇੱਥੇ ਹਜੇ ਪਾਉਣਾ ਸੀ, ਗੋਲਡਨ ਵਿਊ ਪੜਦਾ ਸੀ ਅੱਗੇ ਵੀ।
ਅੱਛਾ ਅੱਛਾ ਅੱਛਾ, ਦਾਖਲਾ ਲੈਣਾ ਸੀ।
ਹਾਂਜੀ, ਪਲੱਸ 1 ਚ ਦਾਖਲਾ ਲੈਣਾ ਸੀ ਅਜੇ। ਸਮੇਂ ਨੂੰ ਕੁਝ ਹੋਰ ਹੀ ਮਨਜ਼ੂਰ ਸੀ।
ਚਲੋ।
ਸ਼ਰਨਜੀਤ ਸਿੰਘ, ਸਰਪੰਚ ਸਮਰਾਏ ਤੋਂ। ਜਿਹੜੀ ਇਹ ਦੁਖਦਾਈ ਖਬਰ ਹੋਈ ਆ, ਸਾਡਾ ਛੋਟਾ ਵੀਰ ਆ, ਸਾਡਾ ਭਰਾਵਾਂ ਵਰਗਾ, ਸਾਡੇ ਨਾਲ ਹੀ ਰਹਿੰਦਾ ਸੀ, ਖਾਂਦੇ ਪੀਂਦੇ ਇਕੱਠੇ ਰਹੇ ਅਸੀਂ ਵਿਚਾਰਾ। ਇਹ ਅੰਮ੍ਰਿਤਸਰ ਜਾ ਰਿਹਾ ਸੀ ਤੇ ਰਸਤੇ ਵਿੱਚ ਇਹ ਸੋਹੀਆਂ ਲੱਗੇ ਤੇ ਅੱਗੋਂ ਥਾਰ ਗੱਡੀ ਆਉਂਦੀ ਹੈ ਤੇ ਉਹਨਾਂ ਵੇਖਿਆ ਨਹੀਂ ਆ, ਚਲੋ ਤੇਜ਼ ਹੀ ਗੱਡੀ ਤੇ ਇਹਦਾ ਜਿਹੜਾ ਕਿ ਤੁਸੀਂ ਜਾਨ ਤੋਂ ਹੱਥ ਧੋ ਬੈਠਾ ਵਿਚਾਰਾ ਸਾਡਾ ਛੋਟਾ ਵੀਰ।
ਉਹ ਥਾਰ ਗੱਡੀ ਵਾਲੇ ਕੌਣ?
ਥਾਰ ਵਾਲੇ ਉਹ ਪਤਾ ਕੀਤਾ ਕੋਈ ਬਟਾਲੇ ਵਾਲੀ ਸਾਈਡ ਦੇ ਨੇ, ਉੱਥੇ ਲੱਗੀ ਆ, ਥਾਣੇ ਲੱਗੀ ਆ, ਮਜੀਠੇ ਥਾਣੇ ਲੱਗੀ ਆ ਥਾਰ। ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਪਰਿਵਾਰ ਨੂੰ ਬਹੁਤ ਡੂੰਘਾ ਸਦਮਾ ਜੀ। ਬਹੁਤ ਸਾਰਾ।
ਐਤਕਾਂ 10ਵੀਂ ਪਾਸ?
ਆ 10ਵੀਂ ਪਾਸ ਕਰਕੇ ਅਜੇ ਤੇ ਹੁਣ ਥੋੜੇ ਦਿਨ ਹੋਇਆ ਰਿਜ਼ਲਟ ਹੋਇਆ ਸੀ, ਪਾਸ ਹੋਇਆ ਸੀ। ਆਂਦਾ ਸੀ ਮੈਂ ਅੰਮ੍ਰਿਤਸਰ ਜਾਣਾ, ਮੇਰੀ ਸਟੱਡੀ ਥੋੜੀ ਵੀਕ ਆ ਤੇ ਮੈਂ PTE ਕਰਨੀ ਆ, ਮਹਾ ਮੇਰੀ ਸਾਲ ਦੋ ਨੂੰ ਮੈਂ ਸੈੱਟ ਹੋਣਾ, ਮਹਾ ਮੇਰੀ ਸਟੱਡੀ ਹੋਣੀ ਆ ਕੰਪਲੀਟ, ਤੇ ਮੈਂ ਅੰਮ੍ਰਿਤਸਰ ਜਾਂਦਾ ਸੀ ਤੇ ਉਹ ਰਸਤੇ 'ਚ ਹੀ।
ਸ਼ਾਮ ਨੂੰ ਕਹਿੰਦੇ ਫੇਰ?
ਹਾਂਜੀ, ਉਹ ਉਹਦੇ ਕਲਾਸ ਲਾ ਕੇ ਆ ਰਿਹਾ ਸੀ ਤੇ ਉਹਦੇ ਬਾਅਦ ਸ਼ਾਮੀ ਇਹਨਾਂ ਦੇ ਰਿਸ਼ਤੇਦਾਰ ਨੇ, ਇਹਦੇ ਪਿਤਾ ਜੀ ਦੇ ਨਾਨਕੇ ਨੇ ਇੱਥੇ ਬੱਲ, ਉਹਨਾਂ ਦੇ ਪੋਤਰਾ ਹੋਇਆ ਸੀ ਸ਼ਾਇਦ ਦੋਤਾ, ਉੱਥੇ ਉਹਨਾਂ ਨੇ ਬੁਲਾਇਆ ਵੀ ਚੱਲ ਕੋਈ ਨਹੀਂ ਆ ਜਾ ਇੱਥੇ, ਮਤਲਬ ਬਹਿੰਦੇ ਆ ਇਕੱਠੇ ਤੇ ਕਰਦੇ ਆ, ਖੁਸ਼ੀ ਮਨਾਉਂਦੇ ਆ, ਲੇਕਿਨ ਖੁਸ਼ੀਆਂ ਵਿਚਾਰਾ ਮਨਾ ਨਹੀਂ ਪਾਇਆ, ਪਹੁੰਚ ਨਹੀਂ ਪਾਇਆ ਉਹਨਾਂ ਕੋਲ।
ਕਲਾਸਾਂ ਲਾ ਕੇ ਫੇਰ? ਕਾਰ ਵਾਲੇ?
ਹਾਂਜੀ, ਉਹ ਵੀ ਨਾਲ ਹੀ ਉੱਥੇ ਫੜੇ ਗਏ ਨੇ, ਉਹ ਵੀ ਤੇ ਚੱਲਣ ਦੀ ਆ ਕਾਰਵਾਈ।
ਹਾਂਜੀ ਭਾਜੀ, ਇਹ ਮੇਰਾ ਇਸ ਪਿੰਡ ਸਮਰਾਟ ਤੋਂ ਮੇਰੇ ਨਾਨਕੇ ਨੇ, ਮੇਰਾ ਭਤੀਜਾ ਲੱਗਦਾ ਹੈ ਮੁੰਡਾ ਜਿਹਦੀ ਡੈਥ ਹੋਈ ਆ। ਪੀਟੀਸੀ ਕਰਦਾ ਸੀ, ਅੰਮ੍ਰਿਤਸਰ ਪੜ੍ਹਦਾ ਹੈ, ਅੰਮ੍ਰਿਤਸਰ ਪੜ੍ਹਨ ਜਾਂਦਾ ਸੀ ਤੇ ਰਸਤੇ 'ਚ ਜਾਂਦਿਆਂ ਕਿਤੇ ਥਾਰ ਕਾਰ ਵਾਲੇ ਨਸ਼ਾ ਨੁਸ਼ਾ ਕੀਤਾ ਹੋ ਸਕਦਾ, ਇਹੋ ਹੀ ਕਹਿ ਸਕਦੇ ਹਾਂ, ਜ਼ਿਆਦਾ ਸਪੀਡ ਸੀ ਤੇ ਉਹਦੇ ਨਾਲ ਐਕਸੀਡੈਂਟ ਹੋ ਕੇ ਮੌਕੇ ਤੇ ਉਹਨਾਂ ਦੀ ਡੈਥ ਹੋ ਗਈ ਆ। ਕੱਲ੍ਹ ਦੀ ਡੈਥ ਹੋਈ ਆ ਅੰਮ੍ਰਿਤਸਰ ਨੇ। ਪੋਸਟਮਾਰਟਮ ਵਾਸਤੇ ਉਡੀਕਣ ਡਏ ਆ। ਹੁਣ ਮਾਲਕ ਨੂੰ ਜੋ ਮਨਜ਼ੂਰ ਸੀ ਉਹੋ ਹੀ ਚੰਗਾ ਲੱਗਦਾ, ਉਹੋ ਹੀ ਹੋਣਾ ਹੈ, ਪਰ ਬਹੁਤ ਮਾੜੀ ਗੱਲ ਹੋਈ ਆ, ਚੰਗਾ ਨਹੀਂ ਹੋਇਆ। ਜੋ ਮਾਲਕ ਨੂੰ ਮਨਜ਼ੂਰ ਸੀ ਉਵੇਂ ਹੋਣਾ ਹੈ।